ਪਰਨਾ ਲਾ ਤਾਂ ਨਾਲ ਇਹਨਾਂ ਨੇ ਮੈਨੂੰ ਗਾਲ ਵੀ ਕੱਢੀ ਪਰਨਾ ਲਾ ਕੇ ਮੇਰਾ ਤਰਾਂ ਦੇ ਵਿੱਚ ਸੱਟ ਦਿੱਤੇ ਤੇ ਮੈਂ ਪਰਨਾ ਚੱਕ ਕੇ ਆਪਣੇ ਸਿਰ ਤੇ ਉਦਾਂ ਹੀ ਰੱਖ ਕੇ ਪਿੱਛੇ ਹੋ ਗਿਆ ਕਿ ਮੈਂ ਚਲੋ ਬੰਨ ਲੈਣਾ ਉਹਨਾਂ ਨੇ ਫਿਰ ਵੀ ਮੈਨੂੰ ਧੱਕਾ ਮਾਰ ਕੇ ਗਾਂ ਕਰ ਦਿੱਤਾ ਨਾਲ ਮੈਨੂੰ ਗਾਲ ਮਾਈਕਰੋ ਸਾਨੂੰ 4-5 ਸਾਲ ਹੋ ਗਏ ਨੇ ਮੈਂ ਮੱਥਾ ਟੇਕ ਕੇ ਅਸੀਂ ਜਾਣੇ ਜਦੋਂ ਗੁਰੂਪੁਰ ਬੰਦਾ ਮਹਾਰਾਜ ਨਾਲ ਬਹੁਤ ਆਪਣਾ ਦਿਲੋਂ ਪਿਆਰ ਬਹੁਤ ਪ੍ਰੇਮ ਪਿਆਰ ਅਸੀਂ ਮਹਾਰਾਜ ਦੇ ਪ੍ਰਤੀ ਜਾਣੇ ਅਸੀਂ ਇਹਨਾਂ ਦੇ ਕੰਮ ਨੂੰ ਫੜਾ ਜਾਣੇ ਜਿਵੇਂ ਅਸੀਂ ਇਹਨਾਂ ਲਈ ਜਾਣਾ ਹੋਵੇ ਅਸੀਂ ਤਾਂ ਕਦੀ ਨਾ ਚਾਈ ਉਹਨਾਂ ਨੇ ਕਿਲੀ ਦਸਤਾਰ ਸਜਾਈ ਉਹਨਾਂ ਨੇ ਕੀ ਕੁਝ ਬੋਲਿਆ ਜਾਂ ਧੱਬਾ ਮਾਰਿਆ ਜਾਂ ਉਹਨਾਂ ਨੇ ਮੈਨੂੰ ਪਿੱਛੋਂ ਧੋਂ ਤੋਂ ਫੜ ਲਿਆ ਜਿਹੜੇ ਅੱਗੇ ਹੀ ਬਾਬਾ ਜੀ ਉਹਨਾਂ ਨੇ ਮੈਨੂੰ ਅੱਗੋਂ ਧੋਂ ਤੋਂ ਫੜ ਰਬ ਨਾ ਕਰੇ ਮੰਨ ਲਓ ਜੇ ਮੈਂ ਉਹਨਾਂ ਦੀ ਦਸਤਾਰ ਲਾ ਦਿੰਦਾ ਤੇ ਮੈਂ ਜੇ ਦਸਤਾਰ ਲਾ ਦਿੰਦਾ ਇਹਨਾਂ ਨੇ ਮੈਨੂੰ ਇੱਕ ਮਿੰਟ ਲਾਉਣਾ ਸੀ ਮਾਰ ਲੱਗਿਆ ਕੀ ਇਹ ਸਾਡੇ ਤੇ ਚੜਾਈ ਕਰਕੇ ਆ ਗਿਆ ਇਹਨੇ ਕੋਈ ਗਲਤ ਕੰਮ ਹਰਕਤ ਕਰਨੀ ਸੀ ਅਸੀਂ ਇਹਨੂੰ ਮਾਰ ਦਿੱਤਾ ਮੇਰੀ ਦਸਤਾਰ ਲਾਤੀ ਮੇਰਾ ਕੁਛ ਨਹੀਂ ਪਰ ਮੈਂ ਜਦੋਂ ਕਰਿਆ ਕੇ ਦੱਸਿਆ ਮੇਰੇ ਘਰ ਦੇ ਨੇ ਵੀਡੀਓ ਵੇਖੀ ਮੇਰੇ ਘਰ ਦੇ ਨੂੰ ਦੁੱਖ ਲੱਗਾ ਕਹਿੰਦੇ ਵੀ ਤੂੰ ਜਾਣਾ ਹੀ ਨਹੀਂ ਸਾਡੀ ਜਿਹੜੀ ਪੱਗ ਹੈ ਸਾਡੇ ਸਿਰ ਦਾ ਤਾਜ ਹੈ ਜੇਕਰ ਤਾਜ ਨੂੰ ਤੁਸੀਂ ਪੈਰਾਂ ਦੇ ਵਿੱਚ ਰੋਲਣਾ ਪਰ ਨਾ ਕਿਸੇ ਦਾ ਲਾ ਕੇ ਪੈਰਾਂ 'ਚ ਛੱਡ ਦੇਣਾ ਜੇ ਸਾਡੇ ਵੀ ਦਿੱਤਾ ਮੈਂ ਮੰਨਦਾ ਇਹ ਚੱਕ ਕੇ ਮੇਰੇ ਸਿਰ ਤੇ ਰੱਖ ਦੇਂਦੇ ਫਿਰ ਕਿੰਨਾ ਵਧੀਆ ਲੱਗਦਾ ਅਭੀ ਵਾਹਿਗੁਰੂ ਜੀ ਉਹਨਾਂ ਨੂੰ ਕੁਝ ਵੀ ਨਹੀਂ ਕਹਿਣਾ ਅਸੀਂ ਉਹਨਾਂ ਕੋਲ ਸੋਰੀ ਤੱਕ ਵੀ ਨਹੀਂ ਮੰਗਵਾਂਗੇ ਅਸੀਂ ਕੌਣ ਹੋਨੇ ਸੋਰੀਆਂ ਮੰਗਵਾਂਗੇ ਉਹ ਗੁਰੂ ਰਾਮਦਾਸ ਜੀ ਆਪੇ ਨਿਵੇੜਨਗੇ ਜੋ ਵੀ ਕੁਝ ਹੋਵੇ ਇਹ ਤਾਂ ਮੁੰਡਾ ਮੇਰੇ ਪਿੱਛੇ ਖੜਾ ਸੀ ਉਹ ਕਲਕੱਤਾ ਤੋਂ ਆਇਆ ਉਹ ਮੈਨੂੰ ਵੀਰਾ ਕਹਿੰਦਾ ਮੈਂ ਅੱਜ ਤੋਂ ਬਾਅਦ ਵੀਰੇ ਕਦੀ ਨਹੀਂ ਆਉਂਗਾ ਮੈਂ ਜੋ ਤੁਹਾਡੇ ਨਾਲ ਦੇਖ ਇਹਨਾਂ ਦਾ ਕਿਸੇ ਨੂੰ ਰਿਐਕਟ ਨਹੀਂ ਕੀਤਾ ਕਿਸੇ ਨੂੰ ਲੱਗਾ ਚੱਲ ਕੋਈ ਗੱਲ ਨਹੀਂ ਤੇਰੀ ਦਸਤਾਰ ਉਤਰ ਗਈ ਠੀਕ ਜਦੋਂ ਵੀਡੀਓ ਵੇਖੀ ਵੀ ਵੀਡੀਓ ਦੁਬਾਰਾ ਵੇਖਣੋਂ ਦਿਲ ਹੀ ਨਹੀਂ ਕਰਦਾ ਇਹਨਾਂ ਨੇ ਕੋਣੀਆਂ ਮਾਰਦੇ ਬੰਦਿਆਂ ਨੇ ਕੋਣੀਆਂ ਐਦਾਂ ਕਰਕੇ ਮਾਰਦੇ ਨੇ ਮੁੱਕੇ ਮਾਰਦੇ ਨੇ ਮੈਨੂੰ ਤੋਂ ਬੋਰਾ ਸਿੰਘਾਂ ਦੇ ਵੀ ਐਂ ਵੱਜਦੇ ਐਦਾਂ ਹੀ ਐਦਾਂ ਹੀ ਵਾਈਬਰ ਆਇਆ ਨੇ ਜਨਾਨੀਆਂ ਆਦੀਆਂ ਚੁੰਨੀਆਂ ਲੱਤਗੀਆਂ ਕੀ ਕੁਛ ਹੋ ਗਿਆ ਜਦੋਂ ਅਰਦਾਸ ਹੋਣ ਲੱਗੀ ਉਦੋਂ ਮੈਨੂੰ ਮੁੰਡੇ ਨਾਲ ਖੜੇ ਸੀ ਹੋਰ ਮੇਰੇ ਉਹ ਕਹਿੰਦੇ ਵੀਰੇ ਤੁਸੀਂ نیچے ਬਹਿ ਕੇ ਪਰਣਾ ਬੰਨ ਲਓ ਫਿਰ ਮੈਂ نیچے ਬਹਿ ਕੇ ਪਰਣਾ ਬੰਨ ਕੇ ਫੇਰ ਅੰਦਰ ਜਾ ਕੇ ਮੱਥਾ ਟੇਕਿਆ ਜੀ ਮਾਰਾ ਇਹਦੇ ਕਰੋਂ ਕਦੀ ਨਹੀਂ ਟੁੱਟ ਸਕਦਾ ਸਾਡੇ ਨਾਲ ਜੋ ਮਰਜੀ ਹੋ ਜਾਏ ਉਥੇ ਭਾਵੇਂ ਸਾਡੀ ਧੋਨ ਵੀ ਲਾ ਦਿੱਤੀ ਜਾਵੇ ਕਿ ਅਸੀਂ ਉੱਥੇ ਹੀ ਰਹਿਣਾ ਆ ਜੀ ਵੇਖ ਕੇ ਜਿਹੜਾ ਜੁੜਿਆ ਉਹ ਵੀ ਟੁੱਟੇਗਾ ਹਲੋ ਜੀ ਮੇਰੀ ਜਥੇਦਾਰ ਸਾਹਿਬ ਨਾਲ ਗੱਲ ਹੋ ਸਕਦੀ ਜੀ ਇੱਕ ਤੁਸੀਂ ਵੇਖਿਆ ਹੋਣਾ ਸਿੱਖ ਨੌਜਵਾਨ ਦੀ ਜੀ ਦਸਤਾਰ ਲਾਈ ਗਈ ਹੈ ਜੀ ਉਥੇ ਐਸਜੀਪੀਸੀ ਦੇ ਮੈਂਬਰਾਂ ਵੱਲੋਂ ਤੇ ਭਾਈ ਸਾਹਿਬ ਜੀ ਉਹ ਮਤਲਬ ਮੈਂ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਉਣਾ ਸੀਗਾ ਜੀ ਦਸਤਾਰ ਉੱਪਰ ਟੈਨਸ਼ਨ ਨਹੀਂ ਨਹੀਂ ਪੂਰਾ ਟਾਈਮ ਹੁੰਦਾ ਬਾਲਕੀ ਲੈ ਕੇ ਜਾਣਾ ਕਈ ਵਾਰ ਇੰਨੀ ਜ਼ਿਆਦਾ ਹੋ ਜਾਂਦੀ ਹੈ ਮੋੜ ਮੋਟਾ ਜੀ ਜੀ ਇਸ ਤਰੀਕੇ ਵਿੱਚ ਪੈ ਜਾਂਦੇ ਪਰ ਇਹਦੀ ਜਾਂਚ ਹੋਦੀ ਹੈ ਸਾਡੀ ਬੀਤੇ ਕੁਝ ਦੋ ਦਿਨ ਪਹਿਲਾਂ ਦੀ ਇੱਕ ਸਿੱਖ ਨੌਜਵਾਨ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਸਾਡੀ ਕੌਮ ਸਾਰੀ ਦੇਖ ਰਹੀ ਹੈ ਕਿਵੇਂ ਅਸੀਂ ਕਿਸ ਤਰੀਕੇ ਨਾਲ ਉਸ ਕੱਲ ਨੂੰ ਬਿਆਨ ਕਰੀਏ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਪੁਰਬ ਵਾਲੇ ਦਿਨ ਉਹ ਪਾਲਕੀ ਸਾਹਿਬ ਨੂੰ ਮੋਢਾ ਦੇਂਦੇ ਜਾਂ ਉਹ ਹੱਥ ਦਿੱਤਾ ਜਾਂਦਾ ਵੀ ਮੋਢਾ ਦਿਓ ਜਾਂ ਕਿਸੇ ਤਰੀਕੇ ਲਾਈਨ ਦੇ ਵਿੱਚ ਸਿੱਖ ਲੱਗਿਆ ਸੀਗਾ ਤਾਂ ਅਚਾਨਕ ਉਹ ਮੋਢਾ ਦੇਂਦਾ ਤਾਂ ਫਿਰ ਪਤਾ ਨਹੀਂ ਵਾਪਸ ਹੁੰਦਾ ਕੀ ਹੁੰਦਾ ਉਹ ਜਿਸ ਤੇ ਉਹਨਾਂ ਦੀ ਦਸਤਾਰ ਲੈ ਜਾਂਦੀ ਉਹ ਐਸਜੀਪੀਸੀ ਦੇ ਅਧਿਕਾਰੀਆਂ ਵੱਲੋਂ ਹੁਣ ਉਹ ਨੌਜਵਾਨ ਸਾਡੇ ਨਾਲ ਹੈ ਜਿਸ ਨਾਲ ਸਾਰਾ ਕੁਝ ਵਾਪਰਿਆ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ ਹਰਸਿਮਰਨ ਜੀ ਕੀ ਹੋਇਆ ਸੀਗਾ ਜੀ 8 ਅਕਤੂਬਰ ਵਾਲੇ ਦਿਨ ਜੀ ਵਾਹਿਗੁਰੂ ਜੀ ਮੈਂ ਉੱਥੇ ਲਾਈਨ ਦੇ ਵਿੱਚ ਪਾਲਕੀ ਸਮੇ ਨੂੰ ਮੋਢਾ ਦੇਣ ਲਈ ਲੱਗਾ ਹਨਾ ਤੇ ਮੋਢਾ ਦੇ ਕੇ ਮੈਂ ਨਾਲ ਹੀ ਪਿੱਛੇ ਆ ਗਿਆ ਕਿਉਂਕਿ ਉਹ ਜਦੋਂ ਅੱਗੇ ਕਰਦੇ ਨੇ ਗਾਂਹ ਕਰਕੇ ਉਹ ਬਾਹਰ ਕੱਢ ਦਿੰਦੇ ਬਾਹਰ ਵਾਲੀ ਲਾਈਨ ਦੇ ਵਿੱਚ ਮੈਨੂੰ ਸੀ ਕਿ ਮੈਂ ਪਿੱਛੇ ਹੋ ਗਏ ਸਿੱਧੇ ਵਾਲੀ ਲਾਈਨ ਦੇ ਵਿੱਚ ਮੱਥਾ ਟੇਕ ਲੂਗਾ ਹੂੰ ਤੇ ਉਹਨਾਂ ਦੇ ਖਿਚਾਤ ਹੋਈ ਦੇ ਵਿੱਚ ਮੇਰਾ ਪਰਨਾ ਲਾਤਾ ਨਾਲ ਉਹਨਾਂ ਨੇ ਮੈਨੂੰ ਗਾਲ ਵੀ ਕੱਢੀ ਪਰਨਾ ਲਾ ਕੇ ਮੇਰਾ ਪੈਰਾਂ ਦੇ ਵਿੱਚ ਸੱਟ ਦਿੱਤਾ ਹੂੰ ਉਹ ਗੁਰਦੁਆਰਾ ਜੀ ਦੇ ਕੈਮਰੇ ਦੇ ਵਿੱਚ ਲਾਈਵ ਵੀਡੀਓ ਪਤਾ ਲੱਗ ਜੂਗੀ ਕਿ ਇਹ ਪਰਨਾ ਪੈਰਾਂ ਦੇ ਵਿੱਚ ਡਿੱਗਾ ਤੇ ਮੈਂ ਪਰਨਾ ਚੱਕ ਕੇ ਆਪਣੇ ਸਿਰ ਤੇ ਉਦਾਂ ਹੀ ਰੱਖ ਕੇ ਪਿੱਛੇ ਹੋ ਗਿਆ ਕਿ ਮੈਂ ਚਲੋ ਬੰਨ ਲੈਣਾ ਉਹਨਾਂ ਨੇ ਫਿਰ ਵੀ ਮੈਨੂੰ ਧੱਕਾ ਮਾਰ ਕੇ ਗਾਹ ਕਰ ਦਿੱਤਾ ਨਾਲ ਮੈਨੂੰ ਗਾਲ ਵਾਈ ਗੁਰੂ ਸਾਨੂੰ 4-5 ਸਾਲ ਹੋ ਗਏ ਨੇ ਮੈਂ ਮੱਥਾ ਟੇਕਣ ਅਸੀਂ ਜਾਂਦੇ ਜਦੋਂ ਗੁਰੂਪੁਰ ਮੰਦਾ ਮਹਾਰਾਜਾ ਬਹੁਤ ਆਪਣਾ ਪੀ ਦਿਲੋਂ ਪਿਆਰ ਬਹੁਤ ਪ੍ਰ ਗੁਰੂ ਰਾਮਦਾਸ ਜੀ ਨੇ ਬਹੁਤ ਰਹਿਮਤਾ ਆਪਣੇ ਤੇ ਹਨ ਅਸੀਂ ਮਹਾਰਾਜ ਦੇ ਪ੍ਰਤੀ ਜਾਣਿਆ ਸੀ ਇਹਨਾਂ ਦੇ ਕੰਮ ਨੂੰ ਥੋੜਾ ਜਾਣੇ ਜਿਵੇਂ ਅਸੀਂ ਇਹਨਾਂ ਲਈ ਜਾਣਾ ਹੋਵੇ ਅਸੀਂ ਤਾਂ ਕਦੀ ਨਾ ਜਾਈਏ ਅਸੀਂ 8 ਵਜੇ ਉੱਥੇ ਬੈਠੇ ਹਾਂ ਕਾਲ ਤੱਕ ਸਾਬ ਥੱਲੇ ਉੱਥੇ ਵੀ ਵੀਡੀਓ ਬਣੀ ਨਹੀਂ ਰਾਤੀ 12 ਵਜੇ ਜਦੋਂ ਦਿਨ ਦਾ ਦੂਸਰਾ ਚੜ੍ਹਦਾ 8 8 ਤਰੀਕ ਹੁੰਦੀ ਏ ਉਦੋਂ ਅਸੀਂ ਲੰਗਰ ਵੀ ਲਾਇਆ ਆਪਣਾ ਡਾਈ ਫਰੂਟ ਦਾ ਪ੍ਰਸ਼ਾਦ ਲੈ ਕੇ ਗਏ ਸੀ ਉਹ ਵੀ ਵੰਡਿਆ ਉਹ ਵੀ ਵੀਡੀਓ ਬਣੀ ਹੋਣੀ ਹੈ ਉੱਥੇ ਦੇਖੋ ਨਾਲੇ ਮੈਨੂੰ ਅੱਜ 4 ਸਾਲ ਹੋ ਗਏ ਨੇ ਮੈਂ ਵੀਰਵਾਰ ਦੇ ਵੀਰਵਾਰ ਦਿੱਲੀ ਹਰੇਕ ਵੀਕ ਮੀ ਜਾਇ ਨੇਰੀ ਜਾਏ ਆ ਪਿੱਛੇ ਜੇ ਪਾਣੀ ਵੇ ਕੋਟ ਬੁੱਢਾ ਵਾਲਾ ਰਸਤੇ ਨਾ ਉਧਰੋਂ ਵਿਚੋਂ ਦੀ ਲੰਘ ਕੇ ਵੀ ਅਸੀਂ ਸੇਵਾ ਕਰਨ ਜਾਣ ਲਾ ਮੈਂ ਹਰੇਕ ਵੀਰਵਾਰ ਆਪਣੇ ਤਾਂ ਬਹੁਤ ਰਹਿਮ ਤਾਂ ਮਹਾਰਾ ਜੀ ਨੇ ਬਹੁਤ ਕੁਝ ਦਿੱਤਾ ਪਰ ਜਿਹੜਾ ਆ ਕੰਮ ਸਾਡੇ ਨਾਲ ਆਇਆ ਬਹੁਤ ਮਾੜਾ ਹੈ ਇੱਕ ਕੌਮ ਤੁਹਾਡੇ ਨਾਲ ਤੁਸੀਂ ਚੜਤੀ ਕਲਾ ਦੇ ਵਿੱਚ ਰੋ ਤੁਸੀਂ ਉੱਥੇ ਅਸਲ ਦੇ ਵਿੱਚ ਲਾਈਨ ਦੇ ਵਿੱਚ ਲੱਗੇ ਸੀ ਤਾਂ ਮਥਾ ਟੇਕਣ ਲਈ ਤੁਸੀਂ ਜਾਣਾ ਸੀ ਪਾਲਕੀ ਸਾਹਿਬ ਜਿਵੇਂ ਆਉਂਦੀ ਹੈ ਤਾਂ ਉੱਥੇ ਉਹਨਾਂ ਵੱਲੋਂ ਤੁਹਾਨੂੰ ਹੱਥ ਦਿੱਤਾ ਜਾਂਦਾ ਵੀ ਤੁਸੀਂ ਮੋੜਾ ਦੇ ਲਓ ਹਾਂਜੀ ਉਹ ਮੈਨੂੰ ਹੱਥ ਦਿੱਤਾ ਜਾਂਦਾ ਮੋੜਾ ਦੇ ਲਓ ਮੈਂ ਮੋੜਾ ਦੇ ਕੇ ਨਾਲ ਦੀ ਨਾਲ ਸਾਈਡ ਤੇ ਹੋ ਜਾਣਾ ਅੱਛਾ ਜਦੋਂ ਤੁਸੀਂ ਮੋੜਾ ਦੇ ਕੇ ਉੱਥੋਂ ਵਿੱਚੋਂ ਦੀ ਲੰਘ ਕੇ ਉੱਥੇ ਆਪਦੀ ਜਗ੍ਹਾ ਤੇ ਵਾਪਸ ਆਣਾ ਚਾਹਿਆ ਨਾ ਨਾ ਪਿੱਛੇ ਹੀ ਮੌਦਾਂ ਹੀ ਵਾਪਸ ਹੋ ਗਿਆ ਕਿ ਮੈਂ ਬੈਕ ਸਾਈਡ ਤੋਂ ਨਾਲ ਚੱਲ ਜੂੰਗਾ ਪਿਛਲੇ ਪਾਸੇ ਜਾ ਕੇ ਮੱਥਾ ਟੇਕ ਲੂੰਗਾ ਪਿੱਛੇ ਹੀ ਹੋ ਗਿਆ ਮੈਂ ਉੱਦਾਂ ਹੀ ਹਾਂਜੀ ਵੀ ਤੁਸੀਂ ਇਹ ਸੀਗਾ ਵੀ ਮੈਂ ਪਿੱਛੇ ਲਾਈਨ ਦੇ ਵਿੱਚ ਲੱਗ ਕੇਗਾ ਜਾ ਕੇ ਜਿਹੜਾ ਮਹਾਰਾਜ ਦੇ ਦਰਸ਼ਨ ਦੇ ਦਾਲੇ ਕਰਾਂਗਾ ਤੇ ਉਹ ਜਿਵੇਂ ਉਹ ਤੁਸੀਂ ਉੱਥੇ ਹੋਏ ਤੇ ਪਹਿਲੀ ਜਿਹੜੀ ਉਹ ਵਿੱਚੋਂ ਦੇਖਿਆ ਜਾ ਰਿਹਾ ਕੋ ਜਿਨ੍ਹਾਂ ਨੇ ਪੀਲੀ ਦਸਤਾਰ ਸਜਾਈ ਉਹਨਾਂ ਨੇ ਕੀ ਕੁਝ ਬੋਲਿਆ ਜਾਂ ਧੱਬਾ ਮਾਰਿਆ ਜਾਂ ਤੱਕਿਆ ਉਹਨਾਂ ਨੇ ਮੈਨੂੰ ਪਿੱਛੋਂ ਧੋਂ ਤੋਂ ਫੜ ਲਿਆ ਜਿਹੜੇ ਅੱਗੇ ਹੀ ਬਾਬਾ ਜੀ ਉਹਨਾਂ ਨੇ ਮੈਨੂੰ ਅੱਗੋਂ ਧੋਂ ਤੋਂ ਫੜ ਲਿਆ ਰੱਬ ਨਾ ਕਰੇ ਮੰਨ ਲਓ ਜੇ ਮੈਂ ਉਹਨਾਂ ਦੀ ਦਸਤਾਰ ਲਾ ਦਿੰਦਾ ਤੇ ਮੈਂ ਜੇ ਦਸਤਾਰ ਲਾ ਦਿੰਦਾ ਇਹਨਾਂ ਨੇ ਮੈਨੂੰ ਇੱਕ ਮਿੰਟ ਲਾਉਣਾ ਸੀ ਮਾਰ ਲੱਗਿਆ ਕਿ ਇਹ ਸਾਡੇ ਤੇ ਚੜਾਈ ਕਰਕੇ ਆ ਗਿਆ ਇਹਨੇ ਕੋਈ ਗਲਤ ਕੰਮ ਘਰਕਤ ਕਰਨੀ ਸੀ ਅਸੀਂ ਇਹਨੂੰ ਮਾਰ ਦਿੱਤਾ ਮੇਰੀ ਦਸਤਾਰ ਲਾਤੀ ਮੇਰਾ ਕੁਝ ਨਹੀਂ ਮੈਂ ਦੱਸੋ ਕਿੰਨੇ ਅੱਗੇ ਜਾਏਗਾ ਜਿਵੇਂ ਉਹਨਾਂ ਨੇ ਦਸਤਾਰ ਲਾਈ ਤੁਸੀਂ ਹੱਥ ਜੋੜ ਕੇ ਮੇਰੇ ਖੰਨਾ ਖੜ ਗਏ ਆਪਣਾ ਕੁਝ ਨਹੀਂ ਆਪਣਾ ਵਾਹਿਗੁਰੂ ਗੁਰੂ ਨਾਮਦਾ ਜੀ ਅੱਗੇ ਅਰਦਾਸ ਬੇਨਤੀ ਕੀਤੀ ਆਪਣੇ ਦਿਲ ਚ ਕੁਝ ਵੀ ਨਹੀਂ ਆ ਪਰ ਮੈਂ ਜਦੋਂ ਕਰਿਆ ਕੇ ਦੱਸਿਆ ਮੇਰੇ ਘਰ ਦੇ ਨੇ ਵੀਡੀਓ ਵੇਖੀ ਮੇਰੇ ਘਰ ਦੇ ਨੂੰ ਦੁੱਖ ਲੱਗਾ ਕਹਿੰਦੇ ਵੀ ਤੂੰ ਜਾਣਾ ਹੀ ਨਹੀਂ ਤੇ ਜਦੋਂ ਮੇਰੇ ਮਮਾ ਨੇ ਵੀਡੀਓ ਵੇਖੀ ਉਹ ਰੋਣ ਲੱਗ ਪਏ ਉਹ ਕਿਵੇਂ ਐਕਸੈਪਟ ਕਰਨਗੇ ਤੁਸੀਂ ਅਜੇ ਤੱਕ ਕਿਸੇ ਜਥੇਦਾਰ ਸਾਹਿਬ ਨੂੰ ਕਿਸੇ ਤਰ੍ਹਾਂ ਹੋਰ ਸਿੱਖ ਆਗੂਆਂ ਨੂੰ ਉਪ ਮਿਲੇ ਉਹ ਅਪੀਲ ਕੀਤੀ ਹੈ ਕਿਸੇ ਤਰੀਕੇ ਨਾਲ ਹਾਂਜੀ ਸਾਡੀ ਗੱਲ ਹੋਈ ਏ ਉਹ ਬਾਬਾ ਜੀ ਕਹਿ ਰਹੇ ਨੇ ਕਿ ਅਸੀਂ ਕਰਦੇ ਪਏ ਕਾਰਵਾਈ ਕਰਾਂਗੇ ਜਿੰਦੀ ਵੀ ਕੋਈ ਗਲਤੀ ਹੋਈ ਹੁੰਦੇ ਵਲੋਂ ਕੀਤਾ ਜਾਏਗੀ ਨਹੀਂ ਕਾਰਵਾਈ ਨੂੰ ਕੀ ਲੋਗੇ ਵੀ ਅੱਗੇ ਤੋਂ ਤੁਸੀਂ ਸਿੱਖਿਆ ਕੀ ਦੇ ਰਹੇ ਤਾਂ ਹੁਣ ਰਿਕਾਰਡ ਹੋ ਗਿਆ ਰਿਕਾਰਡ ਹੋ ਗਿਆ ਸਾਰੇ ਵਿਸ਼ਪ ਪੱਦਰ ਤੇ ਗੱਲ ਗਈ ਹੈ ਅਸੀਂ ਵਾਏ ਗੁਰੂ ਜੀ ਉਹਨਾਂ ਨੂੰ ਕੁਝ ਵੀ ਨਹੀਂ ਕਹਿਣਾ ਅਸੀਂ ਉਹਨਾਂ ਕੋ ਸੋਰੀ ਤੱਕ ਵੀ ਨਹੀਂ ਮੰਗਾਉਣੀ ਅਸੀਂ ਕੌਣ ਹਾਂ ਨੇ ਸੋਰੀਆਂ ਮੰਗਾਉਣ ਵਾਲੇ ਉਹ ਗੁਰੂ ਰਾਮਦਾਸ ਜੀ ਆਪੇ ਨਿਬੇੜਣਗੇ ਜੋ ਵੀ ਕੁਝ ਹੋਊਗਾ ਅਸੀਂ ਨਾ ਕੋਈ ਕੋਈ ਗੱਲ ਕਹਿਣੀ ਵੀ ਸਾਡੇ ਕੋ ਸੋਰੀ ਮੰਗੋ ਜਾਂ ਕੁਝ ਕਰੋ ਪਰ ਆ ਜੋ ਹੁੰਦਾ ਪਿਆ ਇਹ ਗੱਲ ਤੇ ਵੀ ਅਸੀਂ ਇਹ ਕਹਿੰਨੇ ਆ ਕਿ ਆ ਕੰਮ ਬੰਦ ਕਰੋ ਮੰਨ ਲਓ ਕੋਈ ਹੋਰ ਚੱਲ ਕੇ ਆਉਂਦਾ ਇੱਕ ਮੁੰਡਾ ਮੇਰੇ ਪਿੱਛੇ ਖੜਾ ਸੀ ਉਹ ਕਲਕੱਤਾ ਤੋਂ ਆਇਆ ਸੀ ਉਹ ਕਹਿੰਦਾ ਵਾਹ ਗੁਰੂ ਵੀਰੇ ਮੈਂ ਅੱਜ ਤੋਂ ਬਾਅਦ ਕਦੀ ਨਹੀਂ ਆਣਾ ਜੋ ਤੁਹਾਡੇ ਨਾਲ ਹੋ ਗਿਆ ਮੈਂ ਦੇਖ ਕੇ ਮੇਰਾ ਨਹੀਂ ਦਿਲ ਕਰ ਉਹ ਵੀ ਸਿੱਖ ਸੀਗਾ ਜੀ ਉਹ ਵੀ ਹਾਂਜੀ ਉਹ ਮੈਨੂੰ ਵੀਰਾ ਕਹਿੰਦਾ ਮੈਂ ਅੱਜ ਤੋਂ ਬਾਅਦ ਵੀਰੇ ਕਦੀ ਨਹੀਂ ਆਉਂਗਾ ਮੈਂ ਜੋ ਤੁਹਾਡੇ ਨਾਲ ਵੇਖ ਲਿਆ ਐਸਜੀਪੀਸੀ ਤੇ ਸ਼ਾਇਦ ਮਲਾਜਮ ਸੀ ਜਿਨ੍ਹਾਂ ਨੇ ਤੁਹਾਨੂੰ ਧੱਕਾ ਦਿੱਤਾ ਫਿਰ ਟੋਟਲ ਹੋਰ ਕਿੰਨੇ ਜਣੇ ਆ ਜਾਂਦੇ ਉਹ ਦੋ ਜਣੇ ਹੀ ਸੀ ਇੱਕ ਬਾਬਾ ਜੀ ਪੀਲੀ ਪੱਗ ਵਾਲੇ ਤੇ ਦੂਜੇ ਉਹ ਜਿਹੜੇ ਅਗਲੇ ਨੀਲੀ ਪੱਗ ਵਾਲੇ ਸੀ ਹਨ ਤੁਸੀਂ ਉਹਨਾਂ ਤੋਂ ਬਾਅਦ ਅੱਗੇ ਚਲੇ ਗਏ ਜਦੋਂ ਤੱਬੇ ਵਜੇ ਤੱਕ ਤੁਹਾਡੀ ਦਸਤਾਰ ਤੁਸੀਂ ਕਹਿ ਰਹੇ ਹੋ ਪਰ ਨਾ ਤੁਹਾਡੇ ਪੈਰਾਂ ਦੇ ਵਿੱਚ ਬਹੁਤ ਮਾੜੀ ਗੱਲ ਹੈ ਤੇ ਉਦੋਂ ਬਾਅਦ ਫੇਰ ਵੀ ਨਹੀਂ ਤੁਹਾਨੂੰ ਬਖਸ਼ਿਆ ਜਦੋਂ ਤੁਸੀਂ ਉਵੇਂ ਹੀ ਰੱਖ ਲਿਆ ਵਿੱਚ ਫੇਰ ਵੀ ੜੀ ਆਉਂਦੀ ਮੈਨੂੰ ਫੇਰ ਅੰਨੇ ਨੇ ਮੈਂ ਫੇਰ ਅੱਗੇ ਹੋ ਗਿਆ ਮੈਂ ਉਦਾਂ ਹੀ ਪਰਨਾ ਚਾਹਾਂਗਾ ਕਿ ਸਿਰ ਤੇ ਰੱਖ ਲਿਆ ਮੈਂ ਬੰਨਿਆ ਨਹੀਂ ਮੈਂ ਉਦਾਂ ਹੀ ਸਿਰ ਤੇ ਰੱਖ ਲਿਆ ਹਨਾ ਤੇ ਮੈਂ ਜਦੋਂ ਅਰਦਾਸ ਹੋਣ ਲੱਗੀ ਉਦੋਂ ਮੈਨੂੰ ਮੁੰਡੇ ਨਾਲ ਖੜੇ ਸੀ ਹੋਰ ਮੇਰੇ ਉਹ ਕਹਿੰਦੇ ਵੀਰੇ ਤੁਸੀਂ نیچے ਬੈ ਕੇ ਪਰਨਾ ਬੰਨ ਲਓ ਫਿਰ ਮੈਂ نیچے ਬੈ ਕੇ ਪਰਨਾ ਬਨ ਕੇ ਫਿਰ ਅੰਦਰ ਜਾ ਕੇ ਮੱਥਾ ਟੇਕਿਆ ਨੌਜਵਾਨ ਦਾ ਦਿਲ ਨਹੀਂ ਟੁੱਟਿਆ ਪਰ ਟੁੱਟਿਆ ਜ਼ਰੂਰ ਹੈ ਪਰ ਸ਼ਰਦਾ ਚ ਕੋਈ ਕਮੀ ਨਹੀਂ ਫਿਰ ਵੀ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ ਆਪਦਾ ਸੀਸ ਨਵਾਇਆ ਸੱਚੇ ਪਾਤਸ਼ਾਹ ਜੋ ਵੀ ਤੇਰੇ ਘਰੇ ਆ ਮਨਜ਼ੂਰ ਹੈ ਪਰ ਜਿਹੜੇ ਉੱਥੇ ਮੁਲਾਜ਼ਮ ਕੰਮ ਕਰ ਰਿਹਾ ਕਿ ਉਹ ਜਿਸ ਤਰੀਕੇ ਦੇ ਕੰਮ ਕਰ ਰਹੇ ਨੇ ਇਹ ਸਾਨੂੰ ਮਨਜ਼ੂਰ ਹੈ ਤੁਸੀਂ ਕੌਮ ਨੂੰ ਸਿੱਖੀ ਦੇ ਨਾਲ ਜੋੜ ਰਹੇ ਹੋ ਤੋੜ ਰਹੇ ਹੋ ਸਾਡੀ ਜਿਹੜੀ ਪੱਗ ਹੈ ਸਾਡੇ ਸਿਰ ਦਾ ਤਾਜ ਹੈ ਜੇਕਰ ਤਾਜ ਨੂੰ ਤੁਸੀਂ ਪੈਰਾਂ ਦੇ ਵਿੱਚ ਰੋਲਣਾ ਹੈ ਪਰ ਕਿਤਨਾ ਕਿਤੇ ਸਿੱਖ ਕੌਮ ਨੂੰ ਸੁਨਿਆਇ ਕਿ ਜਾ ਰਿਹਾ ਉਹਨਾਂ ਦੇ ਮਾਪਿਆਂ ਨੇ ਬੱਚੇ ਨੂੰ ਕਹਿ ਦਿੱਤਾ ਵੀ ਤੂੰ ਅੱਜ ਤੋਂ ਬਾਅਦ ਗੁਰੂ ਘਰ ਨਹੀਂ ਜਾਣਾ ਜਿੱਥੇ ਮਾਪਿਓ ਬੱਚਿਆਂ ਨੂੰ ਗੁਰੂ ਘਰ ਦੇ ਲਈ ਜੋੜਦਾ ਵੀ ਤੁਸੀਂ ਸਿੱਖੀ ਦੇ ਨਾਲ ਪ੍ਰੇਰਿਤ ਹੋ ਕੇ ਹੈਗਾ ਕੰਮ ਕਰਨਾ ਪਰ ਉਹੀ ਸਿੱਖ ਨੌਜੋਨ ਨੂੰ ਘਰ ਦੇਣ ਕਿ ਤੂੰ ਅੱਜ ਤੋਂ ਬਾਅਦ ਜਾਣਾ ਨਹੀਂ ਮਾਦਾ ਤਾਂ ਬਈ ਦਿਲ ਬਲੁੰਦਰ ਗਿਆ ਹੋਣਾ ਵੀ ਜਦੋਂ ਉਹਨਾਂ ਨੇ ਆਪਣੇ ਤੇ ਗੁਰੂ ਰਾਮਦਾਸ ਜੀ ਦੀ ਬਹੁਤ ਰਹਿਮਤ ਹੈ ਸਾਨੂੰ ਕੱਖਾਂ ਤੋਂ ਲੱਖਾਂ ਵਿੱਚ ਕੀਤਾ ਮਾਰਾਇ ਨੇ ਅਸੀਂ ਮਾਰੇ ਦੇ ਘਰੋਂ ਕਦੀ ਨਹੀਂ ਟੁੱਟ ਸਕਦੇ ਸਾਡੇ ਨਾਲ ਜੋ ਮਰਜੀ ਹੋ ਜੇ ਉਥੇ ਭਾਵੇਂ ਸਾਡੀ ਧੋਣ ਵੀ ਲਾ ਦਿੱਤੀ ਜਾਵੇ ਕਿ ਅਸੀਂ ਉੱਥੇ ਹੀ ਰਹਿਣਾ ਪਰ ਸਾਨੂੰ ਇਹ ਚੀਜ਼ ਨੂੰ ਵੇਖ ਕੇ ਦੁੱਖ ਲੱਗਦਾ ਜਿੰਨੇ ਜਿੰਨੇ ਵੀ ਇਹ ਚੀਜ਼ ਵੇਖੀ ਉਹ ਰੋਇਆ ਮੇਰੇ ਸਰਕਲ ਦੇ ਵਿੱਚ ਉਹ ਮੇਰੇ ਭਰਾਵਾਂ ਨੇ ਮੇਰੇ ਦੋਸਤਾਂ ਨੇ ਮੇਰੀ ਮੰਮੀ ਨੇ ਮੇਰੇ ਪਾਪਾ ਨੇ ਪਹਿਲਾਂ ਤਾਂ ਕਿਸੇ ਨੂੰ ਰਿਐਕਟ ਨਹੀਂ ਕੀਤਾ ਕਿਸੇ ਨੂੰ ਲੱਗਾ ਚਲ ਕੋਈ ਗੱਲ ਨਹੀਂ ਤੇਰੀ ਦਸਤਾਰ ਉਤਰ ਗਈ ਠੀਕ ਜਦੋਂ ਵੀਡੀਓ ਵੇਖੀ ਵੀ ਵੀਡੀਓ ਦੁਬਾਰਾ ਵੇਖਣ ਨੂੰ ਦਿਲ ਹੀ ਨਹੀਂ ਕਰਦਾ ਤੁਸੀਂ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ਬਦ ਤਾਂ ਨਹੀਂ ਬੋਲਿਆ ਜਿਉਂਕੋ ਉਹ ਕੱਲ ਨੂੰ ਕਹਿਣ ਪੇਸ਼ ਹੋ ਕੇ ਬੋਲਣ ਵੀ ਆਹ ਗਲਤੀ ਸੀ ਇਹ ਨੌਜਵਾਨ ਦੀ ਜੇ ਤੁਸੀਂ ਕੋਈ ਗੱਲ ਹੈਗੀ ਦੱਸ ਮੇਰੀ ਕੋਈ ਗਲਤੀ ਬਖਾ ਦੇਣ ਮੇਰੀ ਕੋਈ ਗਲਤੀ ਹੈਗੀ ਤੇ ਲਾਈਵ ਵੀਡੀਓ ਚੱਲਦੀਆਂ ਮੈਂ ਫਿਰ ਵੀ ਜੇ ਮੇਰੀ ਗਲਤੀ ਹੋਵੇਗੀ ਮੈਂ ਫਿਰ ਵੀ ਸੌਰੀ ਫੀਲ ਕਰਾਂਗਾ ਪਰ ਮੇਰੀ ਕੋਈ ਮੈਂ ਗਲਤ ਬੋਲਿਆ ਮੇਰੇ ਦਿਲ ਚ ਆਉਂਦਾ ਸੀ ਮੈਂ ਵੀ ਦਸਤਾਰ ਲਾਦਾ ਆਪਣੀ ਤਾਂ ਇਹੀ ਬੇਨਤੀ ਹੈ ਨਾ ਅੱਗੇ ਸਾਰੇ ਜਥੇਦਾਰ ਵੱਡੇ ਨਾ ਆਗੂ ਆਗੂ ਕਿ ਤੁਸੀਂ ਜਿਹਨਾਂ ਨੂੰ ਰੱਖਿਆ ਜਿਹਨਾਂ ਨੂੰ ਤਨਖਾਹਾਂ ਵਾ ਦਿੰਦੇ ਜੇ ਇਹਨਾਂ ਦਾ ਵੇਖੋ ਕੰਮ ਵੀ ਸਹੀ ਕਰ ਰਹੇ ਕਿ ਨਹੀਂ ਕਰ ਰਹੇ ਆਪਦਾ ਬੰਦਾ ਫਰਜ਼ ਨਿਭਾ ਰਿਹਾ ਇਹ ਨਹੀਂ ਵੀ ਇਹਨਾਂ ਨੇ ਕੋਣੀਆਂ ਮਾਰਦੇ ਬੰਦਿਆਂ ਦੇ ਕੋਣੀਆਂ ਐਦਾਂ ਕਰਕੇ ਮਾਰਦੇ ਨੇ ਮੁੱਕੇ ਮਾਰਦੇ ਨੇ ਇਹ ਕੰਮ ਭਾਈ ਵਾਇਗਰੂ ਚੰਗੇ ਨਹੀਂ ਇਹ ਤੁਹਾਡੇ ਵੀ ਐ ਮੈਨੂੰ ਤੋਂਦ ਸਿੰਘਾਂ ਦੇ ਵੀ ਐ ਵਾਜਦੇ ਐਦਾਂ ਹੀ ਐਦਾਂ ਹੀ ਵਾਇਗਰੂ ਐਵੇਂ ਜਨਾਨੀਆਂ ਦੀਆਂ ਚੁੰਨੀਆਂ ਲੱਤ ਗਈਆਂ ਕੀ ਕੁਛ ਹੋ ਗਿਆ ਪਰਨਾ ਕਿਸੇ ਤੇ ਲਾ ਕੇ ਪੈਰਾਂ 'ਤੇ ਸੱਟ ਦੇਣਾ ਜੇ ਸਾਢੇ ਵੀ ਦਿੱਤਾ ਮੈਂ ਮੰਨਦਾ ਇਹ ਚੱਕ ਕੇ ਮੇਰੇ ਸਿਰ 'ਤੇ ਰੱਖ ਦਿੰਦੇ ਫਿਰ ਕਿੰਨਾ ਵਧੀਆ ਲੱਗਦਾ ਇਹਨਾਂ ਨੇ ਮੈਨੂੰ ਸਭੋ ਸਿਰ 'ਤੇ ਰੱਖਣ ਦੀ ਮਾਫੀ ਵੀ ਕਹਿ ਦਿੰਦੇ ਵੀ ਸਿੰਘਾ ਸਾਡੇ ਤੋਂ ਗਲਤੀ ਹੋ ਗਈ ੱੱਕਾ ੱੱਕੇ ਨਾਲ ਸਾਡੇ ਕੋਲ ਇੱਕ ਵਾਰੀ ਨਹੀਂ ਦੂਜੀ ਵਾਰੀ ਫਿਰ ਤੁਹਾਡੇ ਨਾਲ ਉਹਨਾਂ ਨੇ ਐਦਾਂ ਹੀ ਕੀਤਾ ਹਾਂ ਜੀ ਹਾਂ ਜੀ ਇਹਨਾਂ ਗੁੱਸਾ ਹੀ ਤੁਸੀਂ ਕੀ ਸਮਝਦੇ ਫਿਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਰਹਿ ਕੇ ਪੂਰਾ ਜਿੱਥੇ ਦੁਨੀਆ ਦਾ ਮਾਲਕ ਸਾਡੇ ਨਾਲ ਹੈ ਉੱਥੇ ਇਹ ਸਭ ਕੁਝ ਹੋ ਰਿਹਾ ਵੀ ਇਹ ਵੀ ਗੁਰੂ ਦਾ ਉਹੀ ਸਿੱਖ ਹੈ ਮੈਂ ਵੀ ਉਹੀ ਸਿੱਖ ਹਾਂ ਤੇ ਇੰਨੇ ਵੀ ਉਸੇ ਰਸਤੇ ਤੇ ਚੱਲਣਾ ਤੇ ਕਿਸੇ ਨਾਲ ਬਾਬਾ ਜੀ ਜੁੜਨਾ ਤਾਂ ਕੀ ਹੈ ਜੇ ਕੋਈ ਇਸ ਨੂੰ ਚੰਗਾ ਲੱਗੂਗਾ ਜੁੜੂਗਾ ਅੱਜ ਇਹ ਵੇਖ ਕੇ ਜਿਹੜਾ ਜੁੜਿਆ ਉਹ ਵੀ ਟੁੱਟੇਗਾ ਤੁਸੀਂ ਹੁਣ ਆਪਣੀ ਅਪੀਲ ਸਿੱਖ ਕੌਮ ਨੂੰ ਸਾਰਿਆਂ ਨੂੰ ਅਪੀਲ ਕਰ ਸਕਦੇ ਹੋ ਤੁਸੀਂ ਮੰਨ ਲਓ ਤੁਹਾਡੇ ਨਾਲ ਜਿੱਥੇ ਕੋਈ ਅਦਾਂ ਦਾ ਹੈਪਨ ਹੋਇਆ ਹੋਵੇਗਾ ਤੁਸੀਂ ਦੁਬਾਰਾ ਉੱਥੇ ਜਾਓਗੇ ਤੁਹਾਨੂੰ ਦਿਲ ਜ ਕੀ ਹੋਵੇ ਮੇਰਾ ਨਹੀਂ ਦਿਲ ਕਰਦਾ ਵੀਰੇ ਜਾਣਾ ਵੀ ਮੇਰੀ ਇਸ ਜਗ੍ਹਾ ਤੇ ਵੀ ਇੱਥੇ ਮੇਰੀ ਆ ਗੱਲ ਆ ਅਸੀਂ ਫਿਰ ਵੀ ਆਪਾਂ ਨੂੰ ਮਾਰਾ ਇਹਨਾ ਪਿਆਰ ਉਹ ਧਰਤੀ ਨਾਲ ਪਿਆਰ ਹੈ ਗੁਰੂਦ ਘਰ ਨਾਲ ਪਿਆਰੇ ਹਰੇਕ ਵੀਰਵਾਰ ਦੇ ਵੀਰਵਾਰ ਮੇਰੇ ਉਥੇ ਸਾਰੇ ਮੈਨੂੰ ਜਾਣਦੇ ਦੂਰ ਨੇੜੇ ਵਾਲੇ ਉਹ ਪੁੱਛ ਲੋ ਕੀ ਇਹ ਬੰਦੇ ਫਰੋਜਪੁਰ ਮੇਰੀ ਜਾਂ ਦੀ ਲੋੜ ਹੀ ਨਹੀਂ ਉਥੇ ਤੁਸੀਂ ਮੇਰੀ ਫੋਟੋ ਦਿਖਾ ਕੇ ਪੁੱਛ ਲੋ ਬੰਦੇ ਫਰੋਜਪੁਰ ਆਉਂਦੇ ਕਿ ਨਹੀਂ ਆਉਂਦੇ ਉਹ ਤੁਹਾਨੂੰ ਕਹਿਣਗੇ ਕਿ ਆਉਂਦੇ ਨੇ ਤੁਹਾਨੂੰ ਜੇ ਸਾਡੇ ਬਾਰੇ ਬੁਰਾ ਕਹਿ ਦੇਣ ਸਾਡੇ ਸਿਰ ਤੇ ਛੇਤਰ ਮਾਰ ਹਲੋ ਜੀ ਮੇਰੀ ਜਥੇਦਾਰ ਸਾਹਿਬ ਨਾਲ ਗੱਲ ਹੋ ਸਕਦੀ ਜੀ ਦੱਸੋ ਭਾਈ ਸਾਹਿਬ ਮੈਂ ਜੀ ਗੁਰਲਾਲ ਸਿੰਘ ਬੋਲ ਰਿਹਾ ਜੀ ਪੀਬੀਸੀ ਨਿਊਜ਼ ਤੋਂ ਜਰਨਲਿਸਟ ਆ ਜੀ ਜਥੇਦਾਰ ਸਾਹਿਬ ਦਾ ਸਿਰਫ 1 ਮਿੰਟ ਚਾਹੀਦਾ ਸੀ ਜੀ ਸਿਰਫ ਜੀ ਤਾਂ ਫੋਨ ਲੇ ਮੈਨੂੰ ਕਈ ਦੱਸੋ ਕੰਮ ਦੱਸੋ ਅ ਭਾਈ ਸਾਹਿਬ ਜੀ ਉਹ ਇੱਕ ਤੁਸੀਂ ਵੇਖਿਆ ਹੋਣਾ ਸਿੱਖ ਨੌਜਵਾਨ ਦੀ ਜੀ ਦਸਤਾਰ ਲਾਈ ਗਈ ਹੈ ਜੀ ਉੱਥੇ ਐਸਜੀਪੀਸੀ ਦੇ ਮੈਂਬਰਾਂ ਵੱਲੋਂ ਤੇ ਭਾਈ ਸਾਹਿਬ ਜੀ ਉਹ ਮਤਲਬ ਮੈਂ ਜਥੇਦਾਰ ਸਾਹਿਬ ਦੇ ਧਿਆਨ ਚ ਲਿਆਉਣਾ ਸੀਗਾ ਜੀ ਜੀ ਸਾਹਿਬ ਜੀ ਧਿਆਨ ਚ ਵੀਰੇ ਉਹ ਮਤਲਬ ਦਸਤਾਰ ਉਹ ਇੰਟੈਂਸ਼ਨਲੀ ਲਾਈ ਹੋ ਪਰ ਜੀ ਉਹ ਵੀਡੀਓ ਦੇ ਵਿੱਚ ਆ ਰਿਹਾ ਉਹਨਾਂ ਨੂੰ ਥੱਬੇ ਮਾਰੇ ਜ਼ੋਰ ਦੀ ਮਤਲਬ ਉਹਨਾਂ ਦੇ ਪੈਰਾਂ ਦੇ ਹੀਟ ਦੇ ਬਾਰੇ ਪਤਾ ਲਿਆਉਣਾ ਜੀ ਮਤਲਬ ਪੂਰਾ ਟਾਈਮ ਹੁੰਦਾ ਬਾਅਦ ਕੀ ਲੈ ਕੇ ਜਾਣਨਾ ਕਈ ਵਾਰ ਇਹ ਸੰਗਤਾਂ ਨਹੀਂ ਜ਼ਿਆਦਾ ਹੋ ਜਾਂਦੀਆਂ ਮਾੜਾ ਮੋਟਾ ਸੱਦ ਕਰਨੀ ਵਿੱਚ ਪੈ ਜਾਂਦੇ ਪਰ ਇਹਦੀ ਜਾਂਚ ਹੋਦੀ ਹੈ ਸਾਰੀ ਜੀ ਉਹ ਉਹ ਸਿੰਘ ਮੇਰੇ ਨਾਲ ਹੈ ਜੀ ਉਹ ਕਹਿ ਰਿਹਾ ਮੈਂ ਧਰਮ ਦੇ ਨਾਲ ਪੱਕਾ ਜੁੜਿਆ ਮੈਂ ਟੁੱਟਿਆ ਨਹੀਂ ਆ ਕਹਿੰਦਾ ਮੇਰੇ ਜਥੇਦਾਰ ਸਾਹਿਬ ਨਾਲ ਇੱਕ ਵਾਰ ਗੱਲ ਕਰਾ ਦਿਓ ਜੀ ਗੱਲ ਹਰ ਹਰਪੇ ਨੂੰ ਕੋਈ ਨਹੀਂ ਤੁਸੀਂ ਅੰਨੇ ਤਾਂ ਨਹੀਂ ਹੋ ਸਕਦੇ ਜੀ ਭਾਈ ਸਾਹਿਬ ਜੀ ਭਾਈ ਸਾਹਿਬ ਜੀ ਇੱਕ ਮੇਰੀ ਬੇਨਤੀ ਸੁਣਾਈ ਮਾਫ ਕਰਨਾ ਮੈਂ ਤੁਹਾਡੀ ਗੱਲ ਰੋਕੀ ਉਹ ਸਿੰਘ ਕਹਿ ਰਿਹਾ ਸੀਗਾ ਕਿ ਜਦੋਂ ਉਹ ਪਾਲਕੀ ਸਾਹਿਬ ਲੈ ਜਾ ਰਹੇ ਸੀ ਨਾ ਜੀ ਉਦੀ ਜੋ ਦਸਤਾਰ ਪੈਰਾ ਹੇਠ ਡਿੱਗੀ ਉਹਨੇ ਜਲਦੀ ਜਲਦੀ ਚੱਕ ਕੇ ਸਿਰ ਤੇ ਰੱਖ ਕੇ ਪਾਸੇ ਹੋ ਗਿਆ ਉਹਨੂੰ ਫੇਰ ਦੁਬਾਰਾ ਥੱਬੇ ਮਾਰੀ ਦੀ ਜ਼ੋਰ ਦੀ ਨਹੀਂ ਉਹ ਉਹ ਉਹਨਾਂ ਨੂੰ ਉਹਨਾਂ ਨੂੰ ਕਹੋ ਸਰ ਜੀ ਮਾਤੀ ਆਪਣਾ ਜੋ ਵੀ ਰਿਵੈਂਸ ਹੈਗਾ ਸਾਡੇ ਕੋਲ ਪリーズ ਜੀ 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 ਸਾਹਿਬ ਸਾਹਿਬ ਦੀ ਮੇਲ ਆਈਡੀ ਤੇ ਇਸ ਦੇ ਤੇ ਸਰ ਸਰ ਜਰ ਅਸੀਂ ਚਾਰਜ ਕਰਾ ਲਾਂਗੇ ਭਾਈ ਸਾਹਿਬ ਜੀ ਵੈਸੇ ਨਾ ਜੀ ਮੈਂ ਮੈਂ ਇੱਕ ਬੇਨਤੀ ਚੋਣਾ ਤੁਹਾਡੇ ਅੱਗੇ ਜੀ ਬਸ ਗਿਣਤੀ ਦੇ ਭਾਵੇਂ 30 ਸੈਕਿੰਡ ਦਵਾ ਦਿਓ ਜਥੇਦਾਰ ਸਾਹਿਬ ਦੇ ਬੜਾ ਜ਼ਰੂਰੀ ਹੈ ਜੀ ਕੌਮ ਦੀ ਅਗਵਾਈ ਕਰ ਰਿਹਾ ਹੈ ਤੇ ਸਾਡੀ ਆਸਤਾ ਜੀ ਉਹ ਨੌਜਵਾਨ ਦਾ ਦਿਲ ਨਹੀਂ ਟੁੱਟਿਆ ਪਰ ਅੱਜ ਵੀ ਧਰਮ ਦੇ ਨਾਲ ਪੂਰਾ ਜੁੜੇ ਜੀ ਉਹਨਾਂ ਨੂੰ ਕਹੋ ਮੈਂ ਤੁਹਾਨੂੰ ਮੇਲ ਆਈਡੀ WhatsApp ਮੇਲ ਆਈਡੀ ਨੋਟ ਕਰ ਲਓ ਜੀ ਜੀ ਉਹਦੇ ਨਾਲ ਸੀ ਉਹਨਾਂ ਦੀ ਗ੍ਰੀਵੈਂਸ ਜਿਹੜੀ ਵੀ ਹੈਗੀ ਹੈ ਨਾ ਉਹ ਇੱਕ ਵਾਰੀ ਸਾਨੂੰ WhatsApp ਕਰਾ ਦਿਓ ਮੇਰੇ ਵੀਰ ਜੀ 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 ਠੀਕ ਹੈ ਜੀ ਮੈਂ ਕਰਾ ਦਵਾਂਗੇ ਅਸੀਂ ਅਸੀਂ ਆਲਰੇਡੀ ਮੈਂ ਤੁਹਾਨੂੰ ਨੰਬਰ ਵੀ ਦੇ ਦਿੱਤਾ ਜੀ ਜੀ ਧੰਨਵਾਦ ਜੀ ਨੋਟਿਸ ਲਿਆ ਹੈ ਧੰਨਵਾਦ ਜੀ ਜੇਕਰ ਸੇਖੀ ਸਿੱਖ ਦੀ ਦਸਤਾਰ ਲਾ ਰਿਹਾ ਫਿਰ ਜੇਕਰ ਕੋਈ Hindu ਹੋਵੇ Musalman ਹੋਵੇ ਉਹ ਇਸਤੇ ਕੀ ਆਸਤਾ ਰੱਖੇਗਾ ਕਿ ਧਰਮਾ ਸਥਾਨਾਂ ਤੇ ਸਭ ਕੁਝ ਹੋ ਰਿਹਾ ਵੀ ਐਸੀ ਹੁਣ ਇਸ ਤਾਂ ਸਥਾਨ ਤੇ ਦੁਬਾਰਾ ਇਹ ਜਾਂ ਨਾ ਇਹ ਸਿੱਖਾਂ ਨਾਲ ਜੋ ਕੁਝ ਹੋ ਰਿਹਾ ਸਿੱਖੀ ਸਿੱਖ ਨਾਲ ਕਰ ਰਿਹਾ ਇਸ ਤੇ ਉੱਥੇ ਜਦੋਂ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਗੱਲ ਆਈ ਹੋਈ ਹੈ ਉਹ ਇਸਦੇ ਜ਼ਰੂਰ ਕਾਰਵਾਈ ਕਰਨਗੇ ਸਾਨੂੰ ਉਮੀਦ ਵੀ ਹੈ ਕੁਲਦੀਪ ਸਿੰਘ ਜਥੇਦਾਰ ਜਿਹੜੇ ਗੜਗੱਜ ਜੀ ਨੇ ਉਹ ਇਸ ਤੇ ਕਾਰਵਾਈ ਕਰਨਗੇ ਪਰ ਜੋ ਇਹ ਸਭ ਕੁਝ ਹੋ ਰਿਹਾ ਅੱਗੇ ਤੋਂ ਅਸੀਂ ਕੀ ਸਿੱਖ ਰਹੇ ਅੱਗੇ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਸੀਂ ਦੇਖਦੇ ਹਾਂ ਕੱਲੂਕਾਰੇ ਦਾ ਦਿਨ ਆਉਂਦਾ ਤਾਂ ਉਦੋਂ ਵੀ ਅਸੀਂ ਦੇਖਦੇ ਹਾਂ ਕਿਰਪਾਨਾਂ ਆ ਜਾਂ ਦਸਤਾਰਾਂ ਲਾਈ ਜਾਂਦੀਆਂ ਸਿੱਖੀ ਸਿੱਖ ਦਾ ਇਹ ਸਭ ਹੋ ਰਿਹਾ ਹੈ ਅਸੀਂ ਧਰਮ ਨੂੰ ਅੱਗਾ ਲੈ ਕੇ ਕਿੱਥੇ ਜਾ ਰਹੇ ਹਾਂ ਸਿੱਖੀ ਨੂੰ ਕਿੱਥੇ ਸਿੱਖਾਂ ਨਾਲ ਜੋੜ ਰਹੇ ਹਾਂ ਪਰ ਉਹ ਨੌਜਵਾਨ ਦੀ ਸਿੱਖੀ ਅੱਜ ਵੀ ਸਿੱਖੀ ਨਾਲ ਜੁੜੀ ਔ ਡੋਲਿਆ ਨਹੀਂ ਪਰ ਉਹ ਕੋਈ ਕਾਰਵਾਈ ਦੀ ਮੰਗ ਵੀ ਨਹੀਂ ਕਰਦਾ ਬੱਸ ਇਹ ਕਹਿ ਰਿਹਾ ਵੀ ਕੌਮ ਨੂੰ ਅਸੀਂ ਸਨੇਹਾ ਕੀ ਦੇ ਰਹੇ ਹਾਂ ਮੈਂ ਹੁਣ ਕਿਸ ਮੂਹ ਨਾਲ ਕਮਾਂ ਜੀ ਮਤਲਬ ਕੁਝ ਬਿਆਨ ਨਹੀਂ ਕੀਤਾ ਜਾ ਰਿਹਾ ਕੀ ਐਸੀ ਹੁਣ ਇਸ ਤੇ ਬੋਲੀਏ ਕਿੱਥੇ ਤੱਕ ਜਾਈਏ ਪਰ ਹੁਣ ਅਸੀਂ ਸਿੱਖ ਕੌਮ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜੇ ਉਹ ਇਹ ਸਭ ਹੋ ਰਿਹਾ ਉਹਦੇ ਤੇ ਜਰੂਰ ਕੁਝ ਕਰੋ ਨਾ ਨਹੀਂ ਤਾਂ ਸਾਡੇ ਸਿੱਖ ਸਿੱਖੀ ਨਾਲ ਜੁੜਨ ਦੀ بجائے ਟੁੱਟਨੇ ਸ਼ੁਰੂ ਹੋ ਜਾਣਗੇ ਤਾਂ ਹੁਣ ਮਾਫ ਕਰਨਾ ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਜੀ